ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਚਾਰ ਨਗ ਵਿਕਾਊ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ ਬਾਈ ਅਮਰਜੀਤ ਸਿੰਘ ਦੇ ਘਰੇ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ, ਕੱਲੀ ਕੱਲੀ ਘੋੜੀ ਦੀ ਆਪਾਂ ਤੁਹਾਨੂੰ ਡਿਟੇਲ ਦੱਸਾਂਗੇ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਅਬਲਕ ਘੋੜੀ ਦੇਖ ਰਹੇ ਹੋ ਇਹਦੇ ਬਾਰੇ। ਹਾਂਜੀ, ਜੇ ਇਹਦੀ ਆਪਾਂ ਕੱਦ ਦੀ ਗੱਲ ਕਰ ਲਈਏ ਤਾਂ ਬਾਈ ਦੇ ਦੱਸਣ ਮੁਤਾਬਕ ਸੱਠ ਇੰਚ ਦਾ ਕੱਦ ਆ ਘੋੜੀ ਦਾ ਤੇ ਬਲੱਡ ਲਾਈਨ ਇਹਦੀ ਅਨਨੋਨ ਹੈ ਤੇ ਘੋੜੀ ਇਹ ਅਬਲਕ ਹੈਗੀ। ਉਮਰ ਇਹਦੀ ਬਾਈ ਦੱਸਦਾ ਵੀ ਛੇ ਸਾਲ ਇਹਦੀ ਉਮਰ ਹੋ ਸਕਦੀ ਆ। ਤੇ ਬਾਈ ਦੇ ਦੱਸਣ ਦੀ ਗੱਲ ਆ, ਬਾਈ ਕਹਿੰਦਾ ਵੀ ਨਾ ਘੋੜੀ ਨੱਚਦੀ ਵੀ ਇਹ। ਤੁਸੀਂ ਹੁਣੇ ਦੇਖਿਆ ਵੀਡੀਓ ਦੇ ਵਿੱਚ ਥੋੜਾ ਨੱਚੀ ਵੀ ਆ ਘੋੜੀ ਤੇ ਉਹ ਬਾਈ ਕਹਿ ਵੀ ਰਿਹਾ ਵੀ ਨੱਚਣਾ ਨਹੀਂ ਹਨਾ। ਤੇ ਘੋੜੀ ਬਹੁਤ ਵਧੀਆ ਘੋੜੀ ਆ, ਚੰਗੀ ਘੋੜੀ ਆ, ਸੋਹਣੀ ਘੋੜੀ ਆ ਹਨਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿ ਮੈਂ ਤਾਂ ਹੁਣ ਦੱਸੂਗਾ ਜਿਵੇਂ ਆਪਾਂ ਨੂੰ ਮਾਲਕਾਂ ਨੇ ਦੱਸਿਆ ਹਨਾ, ਬਾਕੀ ਜਿਹੜੀ ਜਾਂਚ ਹੈ ਉਹ ਤੁਸੀਂ ਕਰਨੀ ਹੈ। ਤੇ ਜੇ ਆਪਾਂ ਇਹਦੀ ਗੱਭਣ ਦੀ ਗੱਲ ਕਰ ਲਈਏ ਤਾਂ ਚਾਰ ਮਹੀਨੇ ਗੱਭਣ ਆ ਘੋੜੀ, ਚੈੱਕ ਪਾਸ ਹੈ। ਇਹ ਵੀ ਬਾਈ ਦੇ ਦੱਸਣ ਦੀ ਗੱਲ ਹੈ ਵੀ ਚੈੱਕ ਪਾਸ ਆ, ਬਾਈ ਕਹਿੰਦਾ ਚਾਰ ਮਹੀਨੇ ਦੀ ਗੱਭਣ ਹੈ, ਸੱਠ ਇੰਚ ਦਾ ਕੱਦ ਹੈ ਤੇ ਬਲੱਡ ਲਾਈਨ ਬਾਈ ਕਹਿੰਦਾ ਅਨਨੋਨ ਹੈਗੀ, ਕਿਉਂ ਬਾਈ ਹੁਣਾਂ ਨੇ ਵੀ ਅੱਗੇ ਤੋਂ ਇਹ ਲਈ ਸੀਗੀ ਤੇ ਛੇ ਸਾਲ ਇਹਦੀ ਉਮਰ ਹੈਗੀ। ਨੰਬਰ ਆ ਬਾਈ ਹੁਣਾਂ ਦਾ ਸਕਰੀਨ ਦੇ ਥੱਲੇ ਵੀ ਚੱਲ ਰਿਹਾ, ਉੱਥੋਂ ਵੀ ਚੱਕ ਲਿਓ। ਆਪਾਂ ਹਰੇਕ ਵੀਡੀਓ ਦੇ ਵਿੱਚ ਹਰੇਕ ਘੋੜੀ ਦੇ ਨਾਲ ਆਪਾਂ ਬੋਲ ਵੀ ਦਿਆ ਕਰਾਂਗੇ। ਤਿਰਾਸੀ ਛੇ ਸੌ ਛੇ ਪਚਵੰਜਾ ਪੰਜ ਸੌ ਸੱਠ, eight three six zero six five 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 six zero Amarjit ਬਾਈ ਦਾ ਨਾਂ ਹੈਗਾ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ। ਬਾਈ ਹੁਣਾਂ ਕੋਲੇ ਨਾ ਘੱਲਾਂ ਵਾਲੇ ਚੇਤਕ ਦਾ ਬੱਚਾ ਹੈਗਾ, ਸਪੌਟਲੈਸ ਬਿਲਕੁਲ, ਬਾਹਠ ਤਰੇਹਠ ਇੰਚ ਕੱਦ ਕਰੀ ਖੜਾ ਹੈਗਾ, ਦੋ ਦੰਦ ਬਸ਼ੇਰਾ। ਉਸ ਘੋੜੇ ਤੋਂ ਜਿਹੜੀ ਘੋੜੀ ਆ ਗੱਭਣ ਹੈਗੀ। ਮੋਗਾ ਰੋਡ ਤੇ ਬਾਈ ਹੁਣਾਂ ਦਾ ਘਰ ਹੈ। ਜਦੋਂ ਆਪਾਂ ਚੜੈਕ ਤੋਂ ਆਵਾਂਗੇ ਇੱਧਰ ਨੂੰ ਘੋਲਗੇ ਨੂੰ, ਉਸ ਰੋਡ ਦੇ ਉੱਪਰ ਪਿੰਡ ਵੜਨ ਤੋਂ ਪਹਿਲਾਂ ਹੀ ਖੱਬੇ ਹੱਥ ਬਾਈ ਹੁਣਾਂ ਦਾ ਘਰ ਹੈ। ਤੇ ਜੇ ਆਪਾਂ ਘੋਲਗੇ ਪਿੰਡ ਦੇ ਵਿੱਚੋਂ ਆਪਾਂ ਮੋਗੇ ਨੂੰ ਜਾਵਾਂਗੇ ਤਾਂ ਬਾਈ ਹੁਣਾਂ ਦਾ ਸੱਜੇ ਹੱਥ ਸੂਆ ਟੱਪ ਕੇ ਘਰ ਹੈਗਾ। ਤੇ ਆਜੋ ਹੁਣ ਆਪਾਂ ਜਿਹੜੀ ਤੁਸੀਂ ਆਹ ਨੀਲੀ ਘੋੜੀ ਵੇਖ ਰਹੇ ਹੋ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਘੋੜੀ ਇਹ ਵੀ ਬਹੁਤ ਚੰਗੀ ਸੀ, ਇਹ ਵੀ ਬਹੁਤ ਵਧੀਆ ਸੋਹਣੀ ਘੋੜੀ ਸੀਗੀ। ਇਹ ਬਾਈ ਹੁਣੇ ਕਹਿੰਦੇ ਆ ਵੀ ਇੱਕ ਮਹੀਨਾ ਇਸ ਘੋੜੀ ਨੂੰ ਮਲਾਈ ਨੂੰ ਹੋ ਗਿਆ ਤੇ ਤੁਸੀਂ ਬਾਕੀ ਸਮਝ ਸਕਦੇ ਹੋ ਨਾ ਵੀ ਚੈੱਕ ਪਾਸ ਦਾ ਆਪਾਂ ਕਹਿ ਨਹੀਂ ਸਕਦੇਗੇ ਵੀ ਮਹੀਨਾ ਇੱਕ ਹੀ ਹੋਇਆ ਜੇ ਮਲਾਈ ਨੂੰ। ਤੇ ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰ ਲਈਏ ਤਾਂ ਉਨਾਹਠ ਇੰਚ ਆ ਜਿਹੜੀ ਇਹਦੀ ਹਾਈਟ ਆ ਘੋੜੀ ਦੀ ਤੇ ਨੀਲੀ ਘੋੜੀ ਆ ਇਹ।
ਅਨਨੋਨ ਬਲੱਡ ਲਾਈਨ ਹੈ ਇਹਦੀ ਵੀ, ਕਿਉਂ ਬਾਈ ਨੇ ਦੱਸਣ ਦੀ ਗੱਲ ਆ, ਬਾਈ ਕਹਿੰਦਾ ਵੀ ਮੈਂ ਅੱਗੇ ਤੋਂ ਲੈ ਕੇ ਆਉਣਾ, ਤਾਂ ਕਰਕੇ ਆਪਾਂ ਨੂੰ ਜਿਹੜੀ ਬਲੱਡ ਲਾਈਨ ਆ ਉਹਦੇ ਬਾਰੇ ਨਹੀਂ ਪਤਾ, ਹਨਾ। ਐਵੇਂ ਬਾਈ ਕਹਿੰਦਾ ਆਪਾਂ ਕਿਸੇ ਦਾ ਨਾਂ ਲੈ ਦਈਏ ਫਲਾਨੀ ਬਲੱਡ ਲਾਈਨ ਦੀ ਆ, ਫਲਾਨੀ ਦੀ ਹੈ ਨਾ, ਵੀ ਐਵੇਂ ਝੂਠ ਮਾਰਨ ਨਾਲੋਂ ਵੀ ਸਾਫ਼ ਦੱਸਿਆ ਚੰਗਾ ਵੀ ਬਲੱਡ ਲਾਈਨ ਦਾ ਆਪਾਂ ਨੂੰ ਨਹੀਂ ਪਤਾ, ਹਨਾ। ਇੱਕ ਮਹੀਨਾ ਬਾਈ ਕਹਿੰਦਾ ਮਲਾਈ ਨੂੰ ਹੋ ਗਿਆ ਤੇ ਉਨਾਹਠ ਇੰਚ ਜਿਹੜਾ ਤਾਂ ਕੱਦ ਹੈਗਾ। ਇਹ ਜਿਹੜੀ ਘੋੜੀ ਆ, ਬਾਈ ਦੇ ਦੱਸਣ ਦੀ ਗੱਲ ਹੈ ਨਾ ਵੀ ਇੱਕ ਮਹੀਨਾ ਹੋ ਗਿਆ ਮਲਾਈ ਨੂੰ, ਹਨਾ। ਘੱਲਾਂ ਵਾਲੇ ਚੇਤਕ ਦਾ ਬੱਚਾ ਬਾਈ ਹੋਣਾ ਕੋਲੇ, ਦੋ ਦੰਦ ਉਹ ਵਛੇਰਾ ਜਿਹੜਾ ਦੋ ਦੰਦ ਹੈਗਾ ਤੇ ਕੱਦ ਉਹ ਕਰੀ ਖੜਾ ਬਾਹਠ ਤਰੇਹਠ ਇੰਚ, ਹਨਾ, ਜਮਾਂ ਸਪੋਟਲੈਸ ਬੱਚਾ ਹੈਗਾ। ਬਾਈ ਕਹਿੰਦਾ ਵੀ ਉਹਦੇ ਤੋਂ ਆਪਾਂ ਇਹ ਮਲਾਈ ਹੈ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਉਹ ਬੱਚੇ ਦੇ ਦਰਸ਼ਨ ਵੀ ਕਰਾਵਾਂਗੇ ਇਸੇ ਚੈਨਲ 'ਤੇ, ਆਪਾਂ ਫੁੱਲ ਇੰਟਰਵਿਊ ਲੈ ਕੇ ਆਵਾਂਗੇ ਉਸ ਵਛੇਰੇ ਬਾਰੇ, ਹੈ ਨਾ। ਤੇ ਬਾਈ ਹੁਣਾਂ ਦੇ ਘਰੇ ਹੀ ਆ ਵਛੇਰਾ, ਜਮਾਂ ਬਿਲਕੁਲ ਸਪੋਟਲੈਸ ਬੱਚਾ ਹੈਗਾ, ਬਹੁਤ ਸੋਹਣਾ ਬੱਚਾ, ਦੋ ਦੰਦ ਹੋਇਆ ਹੈਗਾ, ਸਪੋਟਲੈਸ, ਬਾਹਠ ਤਰੇਹਠ ਇੰਚ ਆ ਜਿਹੜੇ ਹਾਈਟ ਆ ਉਹ ਕਰੀ ਖੜਾ ਹੈਗਾ। ਉਹਨਾਂ ਉਹਦੇ ਤੋਂ ਹੀ ਬਾਈ ਹੁਣਾਂ ਨੇ ਮਲਾਈ ਹੈਗੀ। ਤੇ ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ, ਤੁਹਾਨੂੰ ਵਛੇਰੇ ਦੀਆਂ ਫੋਟੋਆਂ ਵੀ ਪਾ ਦੇਣਗੇ। ਦੁਬਾਰਾ ਫੇਰ ਆਪਾਂ ਤੁਹਾਨੂੰ ਇਹਦੀ ਡਿਟੇਲ ਆ ਜਿਹੜੀ ਦੱਸ ਦਈਏ। ਇੱਕ ਮਹੀਨਾ ਬਾਈ ਕਹਿੰਦਾ ਵੀ ਮਲਾਈ ਨੂੰ ਹੋ ਗਈ, ਘੱਲਾਂ ਵਾਲੇ ਚੇਤਕ ਦਾ ਬੱਚਾ ਬਾਈ ਹੁਣਾਂ ਕੋਲ ਜਿਹਤੋਂ ਇਹ ਮਲਾਈ ਹੋਈ ਹੈਗੀ। ਉਮਰ ਇਸ ਘੋੜੀ ਦੀ ਹੈਗੀ ਹੈ ਜੀ ਪੰਜ ਤੋਂ ਛੇ ਸਾਲ ਦੇ ਵਿੱਚ ਵਿੱਚ, ਨੀਲੀ ਘੋੜੀ ਹੈਗੀ ਤੇ ਉਨਾਹਠ ਇੰਚ ਆ ਜਿਹੜਾ ਇਹਦਾ ਕੱਦ ਹੈਗਾ। ਬਾਈ ਉਹਨਾਂ ਦਾ ਨੰਬਰ ਆਪਾਂ ਫੇਰ ਬੋਲ ਦਈਏ, ਅਮਰਜੀਤ ਸਿੰਘ ਬਾਈ ਦਾ ਨਾਂ ਹੈਗਾ, ਨੰਬਰ ਹੈਗਾ ਜੀ ਤਿਰਾਸੀ ਛੇ ਸੌ ਛੇ ਪਚਵੰਜਾ ਪੰਜ ਸੌ ਸੱਠ, ਘੋਲੀਆਂ ਕਲਾਂ ਪਿੰਡ ਆ ਬਾਈ ਦਾ ਤੇ ਜ਼ਿਲ੍ਹਾ ਮੋਗਾ। ਬਾਕੀ ਕੰਨ ਕੁੰਨ ਤੁਸੀਂ ਦੇਖ ਸਕਦੇ ਹੋ। ਬਾ ਕੁੱਲ ਮਿਲਾ ਕੇ ਜੇ ਆਪਾਂ ਕਹਿ ਦਈਏ ਨਾ, ਜਿਹੜੀ ਪਹਿਲਾਂ ਘੋੜੀ ਵੀ ਦਿਖਾਈ ਆ, ਆਹ ਵੀ ਘੋੜੀ ਤੁਹਾਨੂੰ ਦਿਖਾਈ ਆ, ਵੀ ਪੂਰੇ ਚੰਗੇ ਨਾਗ ਹੀ ਆ, ਹੈ ਨਾ। ਐਂ ਨਹੀਂ ਆਪਾਂ ਕਹਿ ਸਕਦੇ ਵੀ ਜੋ ਕੱਚਾ ਘੋੜੀਆਂ 'ਚ, ਹੈ ਨਾ। ਆਪਾਂ ਬਾਕੀ ਬਾਹਲਾ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਕਿਉਂ ਵੀਡੀਓ ਦੇ ਵਿੱਚ ਜਿਹੜੀ ਚੰਗੀ ਘੋੜੀ ਆ ਉਹ ਆਪਦੇ ਆਪ ਨੂੰ ਸ਼ੋਅ ਆਟੋਮੈਟਿਕ ਹੀ ਕਰ ਦਿੰਦੀ ਹੈ, ਹੈ ਨਾ। ਬਾਕੀ ਪਾਰਖੂ ਦੀ ਅੱਖ ਆ ਜਿਹੜੀ ਉਹ ਬੜੀ ਭੈੜੀ ਹੁੰਦੀ ਹੈ ਨਾ, ਤੇ ਪਰਖਣ ਵਾਲਾ ਤਾਂ ਪਹਿਲੀਆਂ 'ਚ ਹੀ ਪਰਖ ਦਿੰਦਾ ਵੀ ਘੋੜੀਆਂ ਚੰਗੀਆਂ ਜਾਂ ਮਾੜੀਆਂ, ਹੈ ਨਾ। ਤੇ ਆਜੋ ਹੁਣ ਆਪਾਂ ਦੂਜੀ ਦੀ ਇਹਦੀ ਵਛੇਰੀ ਦੀ ਗੱਲ ਕਰਦੇ ਹਾਂ। ਜਿਹੜੀ ਤੁਸੀਂ ਇਹ ਵਛੇਰੀ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਚੰਬੀ ਵਛੇਰੀ ਹੈਗੀ। ਇਹ ਜਿਹੜੀ ਵਛੇਰੀ ਆ, ਇਹ ਦੋ ਦੰਦ ਦੀਆਂ ਟੋਪੀਆਂ ਜਿਹੜੀਆਂ ਹਜੇ ਲਾਹੁਣ ਲੱਗੀ ਹੈ, ਹੈਨਾ, ਦੋ ਦੰਦ ਦੀਆਂ ਟੋਪੀਆਂ ਲਾਹੁਣ ਲੱਗੀ ਆ। ਤੇ ਜਿਹੜੀ ਇਹਦੀ ਕੱਦ ਆ, ਹਾਈਟ ਹੈ, ਉਹ ਹੈਗੀ ਆ ਜੀ ਸੱਠ ਇੰਚ। ਬਲੱਡ ਲਾਈਨ ਬਾਈ ਹੁਣੇ ਕਹਿੰਦੇ ਵੀ ਇਹ ਵੀ ਅਨਨੋਨ ਤੋਂ ਹੀ ਆ, ਬਲੱਡ ਲਾਈਨ ਬਾਰੇ ਇਹਦੇ ਬਾਰੇ ਵੀ ਨਹੀਂ ਪਤਾ ਹੈਗਾ। ਤੇ ਕੱਦ ਸੱਠ ਇੰਚ ਆ ਤੇ ਦੋ ਦੰਦ ਦੀਆਂ ਟੋਪੀਆਂ ਜਿਹੜੀਆਂ ਉਹ ਲਾਹੁਣ ਹੀ ਲੱਗੀ ਆ, ਹੈਨਾ। ਵਛੇਰੀ ਤੁਸੀਂ ਦੇਖ ਸਕਦੇ ਹੋ, ਸੋਹਣੀ ਵਛੇਰੀ ਹੈ, ਸ਼ੌਕੀਨ ਵਛੇਰੀ ਹੈ, ਹਨਾ। ਤੇ ਤੁਸੀਂ ਵੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ, ਸੋਚ ਵੀ ਰਹੇ ਹੋਵੋਗੇ ਵੀ ਬਾਈ ਨੇ ਮੁੱਲ ਦੀ ਕਿਸੇ ਦੀ ਗੱਲ ਨਹੀਂ ਕਰੀ ਹੈ ਨਾ। ਤੇ ਆਪਾਂ ਬਾਈ ਹੁਣਾਂ ਨਾਲ, ਅਮਰਜੀਤ ਹੁਣਾਂ ਨਾਲ ਗੱਲ ਕਰੀ ਸੀ ਬਾਈ ਮੁੱਲ, ਬਾਈ ਕਹਿੰਦਾ ਵੀ ਆਪਾਂ ਮੁੱਲ ਕੋਈ ਜ਼ਿਆਦਾ ਨਹੀਂ ਰੱਖਣਾ ਹੈਗਾ, ਹਿਸਾਬ ਦਾ ਹੀ ਮੁੱਲ ਰੱਖਾਂਗੇ ਤੇ ਪਰ ਕਰਾਂਗੇ ਗੱਲ ਫੋਨ ਤੇ ਹਨਾ। ਬਾਕੀ ਵਛੇਰੀ ਜਿਹੜੀ ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ, ਬਣਤਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਬਣਤਰ ਕੰਨਾਂ ਦੀ। ਤੇ ਬਾਕੀ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਨਗ ਮਾੜੇ ਨਹੀਂ ਹਨਾ, ਨਗ ਚਾਰੇ ਦੇ ਚਾਰੇ ਨਗ ਚੰਗੇ ਹੈਗੇ। ਇੱਕ ਵਛੇਰੀ ਆਪਾਂ ਇਸ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ। ਤੇ ਮੁੱਲ ਬਾਈ ਨਾਲ ਮੈਂ ਗੱਲ ਕਰੀ, ਮੈਂ ਕਿਹਾ ਬਾਈ ਵੀ ਆਪਾਂ ਫੋਨ ਤੇ ਕਿਉਂ ਨਹੀਂ, ਦੂਜਾ ਵੀਡੀਓ ਦੇ ਵਿੱਚ ਕਿਉਂ ਨਹੀਂ ਮੁੱਲ ਬਾਰੇ ਗੱਲ ਕਰਨੀ ਹਨਾ। ਤਾਂ ਬਾਈ ਕਹਿੰਦਾ ਵੀ ਕੋਈ ਚੱਕਰ ਨਹੀਂ ਯਾਰ, ਕਈਆਂ ਨੂੰ ਹੁੰਦਾ ਵੀ ਯਾਰ ਆਪਣੇ ਬਾਹਰ ਹੋ ਜਾਂਦੀਆਂ ਹਨਾ, ਆਪਣੇ ਜਿਹੜਾ ਬਜਟ ਹੁੰਦਾ, ਤੇ ਕਈਆਂ ਨੂੰ ਲੱਗਦਾ ਹੁੰਦਾ ਵੀ ਆਪਣੇ ਬਜਟ ਤੋਂ ਜ਼ਿਆਦਾ ਥੱਲੇ ਆ ਹਨਾ, ਕਿਉਂ ਸਾਰੇ ਮੇਲ ਦੇ ਬੰਦੇ ਜਿਹੜੇ ਉਹ ਵੀਡੀਓ ਵੇਖਦੇ ਆ ਨਾ, ਤਾਂ ਕਰਕੇ ਬਾਈ ਕਹਿੰਦਾ ਵੀ ਕਿਸੇ ਦਾ ਬਾਹਲਾ ਹੋਣਾ ਹੋਵੇ ਵੀ ਆਪਾਂ ਨੂੰ ਬਾਈ ਫੋਨ ਲਾਉਣ ਤੇ ਆਪਾਂ ਫੋਨ ਤੇ ਜਿਵੇਂ ਅਗਲਾ ਕਰੂਗਾ, ਜਿਵੇਂ ਅਗਲਾ ਕਹੂਗਾ, ਉਸ ਹਿਸਾਬ ਦੇ ਨਾਲ ਹੀ ਆਪਾਂ ਮੁੱਲ ਕਰਕੇ ਬਾਈ ਨਾਲ ਗੱਲਬਾਤ ਕਰ ਲਾਂਗੇ। ਕਿਉਂਕਿ ਆਪਣਾ ਬਾਈ ਕਹਿੰਦਾ ਬਾਹਲਾ ਜ਼ਿਆਦਾ ਮੁੱਲ ਨਹੀਂ ਹੈਗਾ ਗਾ, ਆਪਾਂ ਨੂੰ ਜ਼ਿਆਦਾ ਮੁੱਲ ਨਾਲੋਂ ਅੱਗੇ ਬੰਦੇ ਦੇ ਕੋਲੇ ਸ਼ੌਂਕ ਪੂਰਾ ਹੋਣ ਵਾਸਤੇ ਜਿਹੜਾ ਨਗ ਹੈ ਉਹ ਜਾਵੇ ਹਨਾ, ਵੱਡੀ ਚੀਜ਼ ਬਾਈ ਕਹਿੰਦਾ ਇਹ ਆਪਾਂ ਨੂੰ। ਤੇ ਆਜੋ ਹੁਣ ਆਪਾਂ ਇਸ ਵਛੇਰੀ ਬਾਰੇ ਗੱਲਬਾਤ ਕਰ ਲਈਏ। ਇਹ ਵਛੇਰੀ ਵੀ ਚੰਬੀ ਹੈਗੀ ਤੇ ਇਹ ਵਛੇਰੀ ਹੈ ਜਿਹੜੀ ਉਹ ਦੋ ਦੰਦ ਲੱਗਦੀ ਆ ਹਲੇ, ਇਹ ਦੋ ਦੰਦ ਲੱਗਦੀ ਆ। ਤੇ ਬਲੱਡ ਲਾਈਨ ਬਾਈ ਕਹਿੰਦਾ ਇਹਦੇ ਵੀ ਵੀ ਆਪਾਂ ਨੂੰ ਕੋਈ ਪਤਾ ਨਹੀਂ, ਇਹ ਵੀ ਅਨਨੋਨ ਦੀ ਕੋਈ ਆ। ਤੇ ਕੱਦ ਜੇ ਆਪਾਂ ਇਹਦੀ ਗੱਲਬਾਤ ਕਰ ਲਈਏ ਤਾਂ ਕੱਦ ਇਹਦਾ ਹੈਗਾ ਸੱਠ ਇੰਚ, ਚੰਬੀ ਵਛੇਰੀ ਹੈਗੀ, ਸੱਠ ਇੰਚ ਇਹਦਾ ਕੱਦ ਹੈ। ਤੇ ਬਲੱਡ ਲਾਈਨ ਆ ਜਿਹੜੀ ਉਹ ਵੀ ਇਹਦੀ ਅਨਨੋਨ ਹੀ ਹੈ। ਬਾਈ ਦਾ ਨੰਬਰ ਆਪਾਂ ਫੇਰ ਬੋਲ ਦਈਏ, ਸਕਰੀਨ ਦੇ ਥੱਲੇ ਜਿਹੜਾ ਲਿਖਿਆ ਹੋਇਆ ਨਾ ਨੰਬਰ ਅਮਰਜੀਤ ਸਿੰਘ, ਇਹ ਬਾਈ ਦਾ ਨੰਬਰ ਹੈ। ਜੇ ਤੁਸੀਂ ਘੋੜੀਆਂ ਲੈਣੀਆਂ ਤਾਂ ਬਾਈ ਨਾਲ ਸੰਪਰਕ ਕਰ ਲਿਓ ਹਨਾ। ਜਿਹੜਾ ਸਕਰੀਨ ਦੇ ਉੱਪਰ ਵਾਲੇ ਪਾਸੇ ਲਿਖਿਆ ਹੋਇਆ ਜੀਵਨ ਬਰਾੜ ਹਨਾ, ਉਹ ਨੰਬਰ ਹੈ ਜਿਹੜਾ ਉਹ ਮੇਰਾ ਨੰਬਰ ਹੈਗਾ, ਉਹ ਨੰਬਰ ਤੇ ਸੰਪਰਕ ਤੁਸੀਂ ਮੇਰੇ ਨਾਲ ਕਰ ਸਕਦੇ ਹੋ ਜੇ ਤੁਸੀਂ ਕੋਈ ਇਦਾਂ ਦੀ ਵੀਡੀਓ ਬਣਾਉਣੀ ਹੈ ਜਾਂ ਤੁਸੀਂ ਇੰਟਰਵਿਊ ਕਰਾਉਣੀ ਹੈ ਤਾਂ ਹਨਾ, ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਨੰਬਰ ਮੇਰਾ ਹੈਗਾ। ਤੇ ਬਾਈ ਅਮਰਜੀਤ ਦਾ ਨੰਬਰ ਹੈ ਜੀ ਤਿਰਾਸੀ ਛੇ ਸੌ ਛੇ ਪਚਵੰਜਾ ਪੰਜ ਸੌ ਸੱਠ, eight three six zero six five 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 six zero। Gholia Kalan ਬਾਈ ਦਾ ਪਿੰਡ ਹੈਗਾ, ਜ਼ਿਲ੍ਹਾ ਮੋਗਾ ਹੈਗਾ। ਜਦੋਂ ਆਪਾਂ ਘੋਲਗੇ ਤੋਂ ਮੋਗੇ ਨੂੰ ਜਾਵਾਂਗੇ, ਚੜੈਕ ਨੂੰ ਜਾਵਾਂਗੇ, ਤਾਂ ਸੂਆ ਟੱਪ ਕੇ ਸੱਜੇ ਹੱਥ ਬਾਰ-ਬਾਰ ਬਾਈ ਹੁਣਾਂ ਦਾ ਘਰ ਹੈਗਾ। ਤੇ ਜੇ ਆਪਾਂ ਮੋਗੇ ਤੋਂ ਚੜੈਕ ਵਾਲੀ ਸਾਈਡ ਤੋਂ ਘੋਲਗੇ ਨੂੰ ਆਵਾਂਗੇ ਤਾਂ ਐਂਟਰ ਹੋਣ ਤੋਂ ਪਹਿਲਾਂ ਹੀ ਬਾਰ-ਬਾਰ ਖੇਤਾਂ 'ਚ ਖੱਬੀ ਸਾਈਡ ਬਾਈ ਹੁਣਾਂ ਦਾ ਘਰ ਹੈਗਾ। ਬਾਕੀ ਬਾਈ ਤੁਹਾਨੂੰ ਜਦੋਂ ਸੰਪਰਕ ਕਰੋਗੇ ਬਾਈ ਨਾਲ ਹਨਾ, ਤਾਂ ਬਾਈ ਤੁਹਾਨੂੰ ਜਿਹੜੀ ਡਿਟੇਲ ਆ ਜਿਹੜੀ ਘਰ ਦੀ, ਐਡਰੈਸ ਆ ਜਿਹੜਾ, ਉਹ ਚੰਗੀ ਤਰ੍ਹਾਂ ਸਮਝਾ ਦੂਗਾ ਹਨਾ।
ਤੇ ਮੁੱਲ ਆ ਜਿਹੜਾ ਬਾਈ ਚਾਰਾਂ ਘੋੜੀਆਂ ਦਾ ਫੋਨ ਦੇ ਉੱਪਰ ਹੀ ਕਰੂਗਾ। ਤੇ ਮੁੱਲ ਬਾਈ ਕਹਿੰਦਾ ਉਹ ਬੋਲਦੀ ਜ਼ਰੂਰ ਆ ਵੀ ਮੁੱਲ ਆਪਣਾ ਕੋਈ ਬਾਹਲਾ ਜ਼ਿਆਦਾ ਮੁੱਲ ਨਹੀਂ ਹੋਣਾ, ਮੁੱਲ ਸਾਰਿਆਂ ਦਾ ਹਿਸਾਬ ਦਾ ਹੀ ਹੋਊਗਾ, ਹਨਾ। ਤੇ ਜੇ ਤੁਸੀਂ ਵੀ ਕੋਈ ਵੀ ਇਸ ਤਰ੍ਹਾਂ ਦੀਆਂ ਵੀਡੀਓ ਤੁਸੀਂ ਬਣਵਾਉਣੀਆਂ ਹੋਣ, ਜਾਂ ਕੋਈ ਘੋੜੀਆਂ ਸੇਲ ਕਰਨੀਆਂ, ਜਾਂ ਕੋਈ ਮੱਝਾਂ ਗਾਈਆਂ, ਜਾਂ ਕੋਈ ਕੁੱਤੇ ਰੱਖੇ ਹੋਏ ਆ, ਹਨਾ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਆ, ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨ ਕਰਵਾਉਣੀ ਆ ਆਪਦੇ ਕਿੱਤੇ ਦੀ, ਮੁਰਗੀਆਂ ਰੱਖੀਆਂ ਕੋਈ, ਹਨਾ, ਪੋਲਟਰੀ ਫਾਰਮ ਦਾ ਕੰਮ ਕਰ ਰਹੇ ਹੋ, ਘਰੇ ਕੰਮ ਕਰ ਰਹੇ ਹੋ, ਛੋਟੇ ਪੱਧਰ ਤੇ ਕਰ ਰਹੇ ਹੋ ਭਾਵੇਂ ਵੱਡੇ ਪੱਧਰ ਤੇ ਕਰ ਰਹੇ ਹੋ, ਹਨਾ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਡੇ ਕਿੱਤੇ ਦੀ ਐਡ ਆ ਜਿਹੜੀ ਉਹ ਜ਼ਰੂਰ ਕਰਾਂਗੇ। ਤੇ ਜਿਹੜੀ ਆਪਣੇ ਐਡ ਦੀ ਕੋਸਟ ਆ, ਹਨਾ, ਉਹ ਵੀ ਆਪਾਂ ਕੋਈ ਬਾਹਲੀ ਨਹੀਂ ਰੱਖੀ। ਆਪਾਂ ਨੂੰ ਐਂ ਆ ਵੀ ਛੋਟੇ ਕਿੱਤੇ ਵਾਲਾ ਬੰਦਾ ਜਿਹੜਾ ਉਹ ਵੀ ਆਪਣੇ ਨਾਲ ਸੰਪਰਕ ਕਰੇ, ਆਪਣੇ ਤੱਕ ਪਹੁੰਚ ਜਿਹੜੀ ਉਹ ਕਰ ਸਕੇ, ਹਨਾ। ਉਹਦੇ ਚਿੱਤ 'ਚ ਵੀ ਇਹ ਨਾ ਹੋਵੇ ਵੀ ਬਾਈ ਦੇਖਣੀ ਕਿੰਨੇ ਕੁ ਪੈਸੇ ਰੱਖੇ ਹੋਣਗੇ ਤੇ ਵੀ ਪਤਾ ਨਹੀਂ ਬਾਈ ਆਊਗਾ ਆਪਣੇ ਕੋਲੇ ਕਿ ਨਹੀਂ ਆਊਗਾ, ਹਨਾ। ਤਾਂ ਆਪਾਂ ਨੂੰ ਜ਼ਿਆਦਾ ਖੁਸ਼ੀ ਹੋਊਗੀ ਜੇ ਛੋਟੇ ਤੋਂ ਛੋਟੇ ਕਿੱਤੇ ਵਾਲਾ ਵੀ ਸੰਪਰਕ ਕਰੂਗਾ, ਉਦੋਂ ਹੀ ਜ਼ਿਆਦਾ ਆਪਣੀ ਆਪਾਂ ਨੂੰ ਖੁਸ਼ੀ ਹੋਊਗੀ। ਤੇ ਜੇ ਆਪਾਂ ਗੱਲ ਕਰ ਲਈਏ ਬਾਈ ਹੁਣਾਂ ਦੇ ਬੱਚਿਆਂ ਦੀ, ਤਾਂ ਛੋਟੇ ਛੋਟੇ ਬੱਚੇ ਸੀ ਬਾਈ ਹੁਣਾਂ ਦੇ, ਤੇ ਪਰ ਸ਼ੌਂਕ ਸੀਗੇ ਬਹੁਤ ਜ਼ਿਆਦਾ ਵੱਡੇ, ਹਨਾ, ਵੱਡਿਆਂ ਨਾਲੋਂ ਵੀ ਜ਼ਿਆਦਾ ਸ਼ੌਂਕ ਸੀ। ਇਹ ਜਿਹੜਾ ਬਾਈ ਆ ਤੁਸੀਂ ਦੇਖ ਰਹੇ ਹੋ ਛੋਟਾ, ਇਹਦਾ ਗਰਮ ਹੋ ਗਿਆ ਥੋੜਾ ਜਿਹਾ। ਬਾਈ ਕਹਿੰਦਾ ਯਾਰ ਵੀ ਮੈਂ ਤਾਂ ਗੁੱਸੇ ਆ ਵੀ ਤੁਸੀਂ ਮੇਰੀ ਵੀਡੀਓ ਆ ਜਿਹੜੀ ਉਹ ਨਹੀਂ ਬਣਾਈ, ਹਨਾ। ਤਾਂ ਵੀਡੀਓ ਬਾਈ ਦੀ ਤੁਸੀਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਨਵੀਂ ਵੀਡੀਓ ਨਾਲ, ਧੰਨਵਾਦ।